ਪੰਜਾਬ ਸਰਕਾਰ ਦੇ ਨਿਰਧਾਰਿਤ ਪ੍ਰੋਗਰਾਮ ਇੰਸਟੀਟਿਊਸ਼ਨਲ ਇਨੋਵੇਸ਼ਨ ਕਾਉਂਸਲਿੰਗ ਦੇ ਤਹਿਤ ਅੱਜ ਸਰਕਾਰੀ ਕਾਲਜ ਗੁਰੂ ਕਾ ਖੂਹ ਮੁੰਨੇ ਵਿਖੇ ਵੱਖ-ਵੱਖ ਕਲਾਸਾਂ ਦੇ ਬੱਚਿਆਂ ਵੱਲੋਂ ਅਨੇਕਾਂ ਪ੍ਰਕਾਰ ਦੇ ਮਾਡਲ ਤਿਆਰ ਕਰਕੇ ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ। ਇਸ ਮੌਕੇ ਤੇ ਉਚੇਰੀ ਸਿੱਖਿਆ ਪੰਜਾਬ ਦੇ ਡਿਪਟੀ ਡਾਇਰੈਕਟਰ ਹਰਜਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਬੱਚਿਆਂ ਤੋਂ ਮਾਡਲਾਂ ਬਾਰੇ ਜਾਣਕਾਰੀ ਹਾਸਲ ਕਰਦੇ ਹੋਏ ਉਹਨਾਂ ਨੂੰ ਹੋਰ ਸੁਝਾਅ ਦਿੰਦੇ ਹੋਏ ਕਿਹਾ ਕਿ ਭਵਿੱਖ 'ਚ ਮੁੰਨੇ ਕਾਲਜ ਸਿੱਖਿਆ ਦੀਆਂ ਹੋਰ ਨਵੀਆਂ ਪੈੜਾਂ ਤੈਅ ਕਰਦਾ ਹੋਇਆ ਖੇਤਰ ਦੀਆਂ ਲੜਕੀਆਂ ਲਈ ਇੱਕ ਵੱਡਾ ਚਾਨਣ ਮੁਨਾਰਾ ਸਾਬਤ ਹੋਵੇਗਾ। ਇਸ ਮੌਕੇ ਤੇ ਉਹਨਾਂ ਨੇ ਸਾਰੇ ਕਾਲਜ ਦੇ ਵੱਖ-ਵੱਖ ਵਿਭਾਗਾਂ ਦਾ ਮੁਆਇਨਾ ਕਰਦੇ ਹੋਏ ਕਾਲਜ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਸੰਬੰਧੀ ਕਾਲਜ ਦੇ ਪ੍ਰਿੰਸੀਪਲ ਮੈਡਮ ਗੀਤਾਂਜਲੀ ਸ਼ਰਮਾ ਤੋਂ ਜਾਣਕਾਰੀ ਹਾਸਲ ਕੀਤੀ ਅਤੇ ਇਹਨਾਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕਰਨ ਦਾ ਭਰੋਸਾ ਕਾਲਜ ਦੀ ਕਮੇਟੀ ਨੂੰ ਦਿਵਾਇਆ। ਇਸ ਦੌਰਾਨ ਕਾਲਜ ਵੱਲੋਂ ਪ੍ਰਿੰਸੀਪਲ ਮੈਡਮ ਸ਼ਰਮਾ ਤੇ ਸਮੁੱਚੇ ਸਟਾਫ ਨੇ ਉਹਨਾਂ ਦਾ ਧੰਨਵਾਦ ਕਰਦੇ ਹੋਏ ਸਨਮਾਨ ਵੀ ਕੀਤਾ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਸਰ, ਕਾਲਜ ਦੇ ਵਿੱਚ ਵਿਜ਼ਿਟ ਕਰੀਏ ਜਿਹੜਾ, ਤੁਹਾਡਾ ਕੀ ਕੀ ਕਹਿਣਾ ਹੈ?
ਕਾਲਜ ਵਿੱਚ ਮੈਂ ਪਹਿਲੀ ਵਾਰ ਆਇਆ ਇਸ ਸਾਈਡ। ਮੈਨੂੰ ਇੱਕ ਤਾਂ ਇਸ ਕਾਲਜ ਦੀ ਅਪਰੋਚੇਬਲ ਰੋਡ ਵਧੀਆ ਹੈ ਬੱਚਿਆਂ ਦੇ ਲਈ। ਸੈਕੰਡਲੀ, ਜੋ ਬਾਬਾ ਜੀ ਨੇ ਇਹ ਕਾਲਜ ਸ਼ੁਰੂ ਕੀਤਾ 1998 ਦੇ ਵਿੱਚ, ਠੀਕ ਹੈ, ਇੱਕ ਤਰ੍ਹਾਂ ਨਾਲ ਇਹ ਲੜਕੀਆਂ ਦੇ ਲਈ ਵਰਦਾਨ ਆ ਕਾਲਜ। ਫਿਰ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨੂੰ ਟੇਕਨ ਓਵਰ ਕਰਕੇ ਤੇ ਸਰਕਾਰੀ ਬਣਾਇਆ, ਕਿਉਂਕਿ ਉਹਦਾ ਬੱਚਿਆਂ ਨੂੰ ਹੋਰ ਫਾਇਦਾ ਹੋਇਆ। ਬੱਚੇ, ਮੈਂ ਜਿੱਦਾਂ ਪ੍ਰਿੰਸੀਪਲ ਮੈਡਮ ਗੀਤਾਂਜਲੀ ਸ਼ਰਮਾ ਜੀ ਨੇ ਦੱਸਿਆ ਵੀ ਬੱਚਿਆਂ ਦੀ ਪੇਇੰਗ, ਪੇਰੈਂਟਸ ਦੀ ਪੇਇੰਗ ਕਪੈਸਿਟੀ ਬਹੁਤ ਘੱਟ ਹੈ ਤੇ ਬੱਚਿਆਂ ਨੂੰ ਫੀਸਾਂ ਦੇਣ ਦੇ ਲਈ ਬੜੀ ਮੁਸ਼ਕਿਲ ਆਉਂਦੀ ਹੈ, ਔਰ ਸਰਕਾਰੀ ਹੋਣ ਕਰਕੇ ਬੱਚਿਆਂ ਨੂੰ ਹੋਰ ਫਾਇਦਾ ਹੋ ਗਿਆ, ਕਿਉਂਕਿ ਸਰਕਾਰੀ ਕਾਲਜਾਂ ਦੇ ਵਿੱਚ ਫੀਸਾਂ ਬਹੁਤ ਘੱਟ ਨੇ ਤੇ ਇਸ ਲਈ ਇੱਥੇ ਬੱਚਿਆਂ ਦੀ ਇਨਰੋਲਮੈਂਟ ਵੀ ਵਧੀਆ।
ਹਾਂਜੀ।
ਤੇ ਅੱਗੇ ਫਿਊਚਰ ਦੇ ਵਿੱਚ ਵੀ ਮੈਨੂੰ ਸੰਭਾਵਨਾ ਵੀ ਇਨਰੋਲਮੈਂਟ ਵਧੇਗੀ ਇਸ ਕਾਲਜ ਦੀ।